ਬਠਿੰਡਾ ਦੇ ਮੈਨਾ ਚੌਂਕ ਦੇ ਵਿੱਚ ਦੇਰ ਸ਼ਾਮ ਚੱਲੀਆਂ ਗੋਲੀਆਂ ਨੌਜਵਾਨ ਦਾ ਕੀਤਾ ਗਿਆ ਕਤਲ ਦੱਸਦੀ ਹੈ ਕਿ ਬਠਿੰਡਾ ਦੇ ਮੈਨਾ ਚੌਂਕ ਦੇ ਵਿੱਚ ਅੱਜ ਸ਼ਾਮ ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਸਕੂਟਰੀ ਤੇ ਸਵਾਰ ਹੋ ਕੇ ਜਾ ਰਹੇ ਦੋ ਨੌਜਵਾਨਾਂ ਨੂੰ ਪਹਿਲਾਂ ਥੱਲੇ ਸਿੱਟ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਦੇ ਵਿੱਚ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਚਲਾਈ ਗਈ ਗੋਲੀ ਦੇ ਵਿੱਚ ਸਕੂਟਰੀ ਸਵਾਰ ਇੱਕ ਨੌਜਵਾਨ ਦੀ ਗੋਲੀ ਮੱਥੇ ਤੇ ਲੱਗਣ ਕਾਰਨ ਹਸਪਤਾਲ ਦੇ ਵਿੱਚ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਨ ਤੇ ਤੁਰੰਤ ਪੁਲਿਸ ਪਾਰਟੀ ਅਤੇ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਘਟਨਾ ਸਥਲ ਦਾ ਜਾਇਜ਼ਾ ਲਿਆ ਗਿਆ। ਜਿਸ ਤੋਂ ਬਾਅਦ ਸਾਰੀ ਘਟਨਾ ਦੀ ਪੁਸ਼ਟੀ ਹੋਈ ਹੈ। ਐਸਪੀ ਸਿਟੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਨੌਜਵਾਨ ਦਾ ਨਾਮ ਨਿਰਮਲ ਸਿੰਘ ਉਰਫ ਬਿੱਟੂ ਪੁੱਤਰ ਕੁਲਦੀਪ ਸਿੰਘ ਵਾਸੀ ਨੀਤਾ ਸਟਰੀਟ ਮਹਿਣਾ ਚੌਂਕ ਦੱਸਿਆ ਜਾ ਰਿਹਾ ਹੈ ਜੋ ਕਿ ਇੱਕ ਬਿਜਲੀ ਮਕੈਨਿਕ ਦਾ ਕੰਮ ਕਰਦਾ ਸੀ ਫਿਲਹਾਲ ਪੁਲਿਸ ਦੇ ਵੱਲੋਂ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਆਦਿ ਖੰਗਾਲੇ ਜਾ ਰਹੇ ਹਨ ਜਿਸ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾ ਸਕੇ ਦੱਸਦੀ ਹੈ ਕਿ ਮਹਿਣਾ ਚੌਂਕ ਇੱਕ ਵਿਅਸਤ ਚੌਂਕ ਹੈ ਜਿੱਥੇ ਹਰ ਸਮੇਂ ਹੀ ਆਵਾਜਾਈ ਬਣੀ ਰਹਿੰਦੀ ਹੈ ਪਰ ਇਸ ਤਰ੍ਹਾਂ ਦੀ ਸ਼ਰਿਆਮ ਹੋਈ ਘਟਨਾ ਦੇ ਨਾਲ ਲੋਕਾਂ ਦੇ ਵਿੱਚ دہشت ਅਤੇ ਸਹਿਮ ਦਾ ਮਾਹੌਲ ਹੈ ਫਿਲਹਾਲ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਵਾ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਪੂਰੀ ਜਾਣਕਾਰੀ ਸੁਣਦੇ ਹਾਂ ਸਮਾਜ ਸੇਵੀ ਸੰਸਥਾ ਅਤੇ ਪੁਲਿਸ ਅਧਿਕਾਰੀਆਂ ਤੋਂ ਹੀ ਮੈਣਾ ਚੌਕ ਦੇ ਵਿੱਚ ਜਿੱਥੇ ਭਾਰਤ ਸੇਲਜ਼ ਹਾਊਸ ਹੈ ਉੱਥੇ ਇੱਕ ਮੁੰਡੇ ਦੇ ਜਿਹੜਾ ਸਕੂਟਰੀ ਤੇ ਜਾ ਰਿਹਾ ਸੀ ਉਹਦੇ ਉੱਤੇ ਚਾਰ ਗੋਲੀਆਂ ਦੇ ਫਾਇਰ ਹੋਏ ਜਿਹੜਾ ਇੱਕ ਫਾਇਰ ਉਹਦੇ ਮੱਥੇ ਦੇ ਵਿੱਚ ਵੱਜਿਆ ਜਿਸ ਦੇ ਨਾਲ ਉਹ ਤੁਰੰਤ ਸਾਡੀ ਨੌਜਵਾਨ ਵੈਲਫਰ ਸਾਇਟੀ ਦੀ ਐਂਬੂਲੈਂਸ ਵੀ ਮੌਕੇ ਤੇ ਪਹੁੰਚੀ ਉਸ ਨੂੰ ਅਸੀਂ ਹਸਪਤਾਲ ਲੈ ਕੇ ਆਏ ਲੇਕਿਨ ਇੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਬਿੱਟੂ ਸਿੰਘ ਦੇ ਤੌਰ ਤੇ ਹੋਈ ਹੈ ਜਿਹੜਾ ਕਿ ਨੀਤਾ ਸਟਰੀਟ ਦੇ ਵਿੱਚ ਰਹਿੰਦਾ ਸੀਗਾ ਮੈਣਾ ਚੌਕ ਦੇ ਨੇੜੇ ਜਿਹੜੀ ਓਥੇ ਰਹਿੰਦਾ ਸੀਗਾ ਤੇ ਬਿੱਕੀ ਦਾ ਕੰਮ ਕਰਦਾ ਦੱਸਿਆ ਜਾ ਰਿਹਾ ਹੈਗਾ ਫਿਲਹਾਲ ਇਸ ਘਟਨਾ ਦੇ ਸਬੰਧ ਦੇ ਵਿੱਚ ਹੋਰ ਜ਼ਿਆਦਾ ਜਾਣਕਾਰੀ ਨਹੀਂ ਮਿਲ ਪਾਈ ਹੈਗੀ ਹੈ ਇਹ ਪੁਲਿਸ ਜਿਹੜੀ ਹੈਗੀ ਆ ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਦੱਸਿਆ ਇਹ ਜਾ ਰਿਹਾ ਜਿਹੜੇ ਲੋਕ ਉੱਥੇ ਮੌਕੇ ਦੇ ਉੱਤੇ ਖੜੇ ਸੀ ਕਹਿੰਦੇ ਵੀ ਇਹ ਜਿਹੜਾ ਮ੍ਰਿਤਕ ਹੈਗਾ ਇਸ ਦੇ ਨਾਲ ਇੱਕ ਮੁੰਡਾ ਹੋਰ ਸੀ ਸਕੂਟਰੀ ਦੇ ਉੱਤੇ ਆਰੇ ਸੀਗੇ ਤੇ ਬਾਈਕ ਦੇ ਉੱਤੇ ਦੋ ਮੁੰਡੇ ਆਏ ਤਾਂ ਇੱਕ ਮੁੰਡੇ ਨੇ ਪਹਿਲਾਂ ਬਾਈਕ ਵਾਲੇ ਨੇ ਇਹਨਾਂ ਦੀ ਸਕੂਟਰੀ ਤੇ ਲੱਤ ਮਾਰ ਕੇ ਇਹਨਾਂ ਨੂੰ ਸੁੱਟਤਾ ਜਦੋਂ ਇਹ ਥੱਲੇ ਡਿੱਗੇ ਤਾਂ ਬਾਈਕ ਵਾਲਿਆਂ ਨੇ ਇਹਨਾਂ ਦੇ ਉੱਤੇ ਚਾਰ ਰਾਉਂਡ ਫਾਇਰ ਕੀਤੇ ਹੈਗੇ ਆ ਤਿੰਨ ਤੋਂ ਚਾਰ ਰਾਉਂਡ ਦੱਸੇ ਜਾ ਰਹੇ ਆ ਇੱਕ ਗੋਲੀ ਜਿਹੜੀ ਉਹਦੇ ਮੱਥੇ ਦੇ ਵਿੱਚ ਵੱਜੀ ਹੋਈ ਸੀ ਖੱਬੀ ਥਾੜੇ ਉੱਤੇ ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ ਬਾਕੀ ਇਸ ਸਬੰਧ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਸਾਰੀ ਘਟਨਾ ਦੀ ਜਾਂਚ ਕਰ ਰਹੀ ਹੈ ਇਹ ਮੁੰਡਾ ਇੱਕ ਨਰਮਨ ਲਾਹ ਦਾ ਜੋ ਵਿਅਕਤੀ ਸੀਗਾ ਇਹ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਹੈ ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅਜੇ ਤੋਂ ਨਿਕਲੇ ਸੀਗਾ ਦੁਕਾਨ ਦੇ ਉੱਤੇ ਮੈਰਾ ਚੌਕ ਦੇ ਵਿੱਚ ਮੇਰੀ ਸ਼ੌਭ ਜਿੱਥੇ ਕੰਮ ਕਰਦਾ ਆ ਉਹ ਤੋਂ ਦੋ ਜਣੇ ਸਕੂਟਰੀ ਤੋਂ ਨਿਕਲੇ ਸੀ ਪਿੱਛੇ ਇੱਕ ਮੋਟਰਸਾਈਕਲ ਉੱਪਰ ਦੋ ਸਵਾਰ ਬੰਦਿਆਂ ਨੇ ਆ ਕੇ ਪਹਿਲਾ ਮੋਟਰਸਾਈਕਲ ਜਿਹੜੀ ਇਹ ਸਕੂਟਰੀ ਸੀਗੀ ਉਹਨੂੰ ਧੱਤ ਮਾਰ ਕੇ ਥਿੱਡੇ ਦੇਖ ਲਿਆ। ਉਹ ਦੋਵਾਂ ਦੇ ਨਾਲ ਫਾਇਰ ਕਰਦੇ ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਅਕੋ ਤੇ ਫਾਇਰ ਲੱਗਿਆ ਤੇ ਜਿਹੜਾ ਹੈਗਾ ਹੁਣ ਸਿਵਲ ਹਸਪਤਲ ਦੇਖ ਭੇਜਿਆ ਸਰ ਕੀ ਹਾਲਾਤ ਨੇ ਜੋ ਡਾਕਟਰ ਦੇ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨੇ ਚੱਲ ਗਿਆ। ਆ ਉਹਨੂੰ ਇੱਥੇ ਸਿਵਲ ਹਸਪਤਲ ਰੈਫਰ ਕੀਤਾ ਤੇ ਜਿਹੜੀ ਹੈਗੀ ਉਸ ਤੋਂ ਸਾਡੇ ਜਿਹੜੀ ਬੋਫੇ ਦੀ ਪਾਰਟੀ ਪਹੁੰਚੀ ਹੈ ਸਿਵਲ ਹਸਪਤਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਜਿਹੜੀ ਉੱਥੇ ਜਾ ਕੇ ਮੌਤ ਹੋ ਗਈ। ਸਰਕਾਰ ਨਾਲ ਤਾਂ ਪਤਾ ਲੱਗਿਆ ਕਿ ਇਹ ਕਿੱਥੋਂ ਦਾ ਮੁੰਡਾ ਹੈ। ਇਹ ਮੁੰਡਾ ਕਾਲ ਜਿਹੜਾ ਹੈਗਾ 프리ਮੀਨੀ ਇਨਕੁਆਰੀ ਦੇ ਵਿੱਚ ਇਹੀ ਹੈ ਕਿ ਉਹ ਢੰਡਾ ਦਾ ਰਹਿਣ ਵਾਲਾ ਮਹਿਨਾ ਚੌਕ ਦੇ ਵਿੱਚ ਸ਼ਾਇਦ ਦਾ ਘਰ ਹੈ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਕਿੰਨੇ ਰਾਉਂਡ ਫਾਇਰ ਹੋਇਆ ਸਰ ਦੇਖੋ ਖਲਾਅ ਹੈ ਜੇ ਇਸ ਬਾਰੇ ਇੱਕ ਹੈ ਨਾ ਜਿਹੜਾ ਹੈਗਾ 프리ਮੀਨੀ ਸਟੇਜ ਹੈ ਤਿੰਨ ਚਾਰ ਰਾਉਂਡ ਫਾਇਰ ਕੀਤੇ ਆ ਉਹਦੇ ਵਿੱਚ ਇੱਕ ਤਾਂ ਗੋਲੀ ਇਹਦੇ ਲੱਗੀ ਹੋਈ ਆ ਅੱਖ ਦੇ ਕੋਲ ਕਰੀਬ ਜਿਹੜੀ ਹੈਗੀ ਹੈ ਬਾਕੀ ਜਿਹੜਾ ਫੱਤਰ ਜਿਹੜੀ ਹੈਗੀ ਜਿਹਦੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਵੇ ਸਰ ਮੋਢਲੇ ਹਰਾਤਾਂ ਤੋਂ ਕੋਈ ਸੀਸੀਟੀਵੀ ਕੈਮਰਾ ਜਿਆ ਹੋਰ ਸਾਹਮਣੇ ਆ ਹੋਵੇ ਅ ਇਹਦੇ ਵਿੱਚ ਮਣੀਯੂ ਜੀ ਐਸ ਐਸ ਪੀ ਸਾਹਿਬ ਬਠਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵੱਖ-ਵੱਖ ਬੁਨਾ ਦਿੱਤੀਆਂ ਨੇ ਸੋ ਇਸ ਸੀਰੀਅਲ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਾ ਜਿਹੇ ਟੈਕਨੀਕਲ ਚੀਜ਼ਾਂ ਅਨਲਾਈਜ਼ ਕਰਕੇ ਇਹ ਪਤਾ ਲਗਾਇਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ ਕਿਉਂ ਸੀਗਾ ਤੇ ਬਜਾ ਰਜੇ ਜਲਦੀ ਪਤਾ ਕਰ ਲੀ ਜਾਊਗਾ ਹਾਂ ਸਰ ਵੈਪਨ ਕਿਹੜਾ ਯੂਜ਼ ਹੋਇਆ ਕੁਝ ਪਤਾ ਲੱਗਿਆ ਇਹ ਦੇਖੋ ਵੈਪਨ ਬਾਰੇ ਜੇ ਕਲੀਅਰ ਨਹੀਂ ਕਹਿ ਦੇ ਸਕਦਾ ਪਿਸਟਲ ਸੀ ਹੈ ਇਵਾਲਵਰ ਸੀਗਾ ਬਟ ਆਈ ਥਿੰਕ ਇਹਨੇ ਚਾਰ ਰਾਊਂਡ ਜਿਹੜੇ ਹੈਗੇ ਉਹਨਾਂ ਨਾਲ ਮੈਚ ਕਰਦਾ ਡਾਟ੍ਰੇਜ ਮਿਲੇ ਸਰ ਹਾਂ ਫਿਰ ਅਸੀਂ ਇਹਦੀ ਫੋਰ Thank you Thank